ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਪਹੁੰਚੇ ਜੀ ਅੱਜ ਸ਼ਹਿਰ Mohali ਵਿੱਚ, ਤੇ ਆਪਣੀ ਇੱਥੇ ਅੱਜ ਟ੍ਰੇਨਿੰਗ ਆ ਥੋੜ੍ਹੀ। ਵੈਸੇ ਤਾਂ 2-3 ਦਿਨ ਹੋ ਗਏ ਆਉਂਦਿਆਂ ਨੂੰ। ਤੇ ਆਏ ਪਿੱਛੇ ਜਿੱਥੇ ਟ੍ਰੇਨਿੰਗ ਚੱਲ ਰਹੀ ਹੈ। ਤੇ ਵੈਸੇ ਤੁਹਾਨੂੰ ਜਿਵੇਂ ਪਤਾ, ਆਪਾਂ ਕਰਦੇ ਹਾਂ ਲੱਕੜੀ ਦਾ ਕੰਮ ਤੇ ਆਪਣਾ ਫਰਨੀਚਰ ਦਾ ਕੰਮ ਆ, ਤੇ ਜਿਹਦੇ ਵਿੱਚ ਆਪਾਂ ਕੁਰਸੀਆਂ, ਟੇਬਲਾਂ, ਜਿੱਕਣਾ ਆਹ ਘਰ ਦਾ ਸਮਾਨ ਹੁੰਦਾ ਨਾ, ਉਹ ਚੀਜ਼ਾਂ ਬਣਾਉਂਦੇ ਹਾਂ ਆਪਾਂ। ਤੇ shuttering carpanter ਅਲੱਗ ਹੁੰਦੇ ਆ ਬਈ, ਫਰਨੀਚਰ ਕਾਰਪੈਂਟਰ ਅਲੱਗ ਹੁੰਦੇ ਆ। ਆਪਣੀ shuttering carpenter tranning ਚੱਲ ਰਹੀ ਆ ਤੇ ਆਪਣੀ ਥੋੜ੍ਹੀਆਂ ਕਿਤੇ ਜਾਣ ਦੀਆਂ ਤਿਆਰੀਆਂ ਚੱਲ ਰਹੀਆਂ ਬਾਹਰ, ਉਹਦੇ ਵਾਸਤੇ ਟ੍ਰੇਨਿੰਗ ਦੀ ਲੋੜ ਆ ਥੋੜ੍ਹੀ ਜਿਹੀ, ਤੇ ਉਹ ਕਰਨ ਆਏ ਆ ਆਪਾਂ ਇੱਥੇ। ਤੇ ਵੈਸੇ ਤਾਂ ਬਹੁਤ ਜਣੇ ਆਏ ਵੇ ਅੰਦਰ, ਅਲੱਗ ਅਲੱਗ ਕਿਸਮ ਦੀਆਂ ਵੈਕੰਸੀਆਂ ਖੁੱਲ੍ਹੀਆਂ ਵੀਆਂ ਹੁਣ, ਤੇ ਕੰਮ ਸਿੱਖਣ ਆਏ ਵੇ ਸਾਰੇ। ਤੇ ਵੈਸੇ ਤਾਂ ਆਪਾਂ 2-3 ਦਿਨ ਹੋ ਗਏ ਆਉਂਦਿਆਂ ਨੂੰ, ਤੇ ਕੱਲ੍ਹ ਦੀ ਆਪਣੀ ਇੰਟਰਵਿਊ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ, ਦਿਖਾਉਂਦੇ ਹਾਂ ਕਿਆ ਹਿਸਾਬ ਕਿਤਾਬ ਅੰਦਰ ਦਾ। ਤੇ ਆਹ ਐਂਟਰੀ ਗੇਟ ਬਾਈ। ਕਿਆ ਹਾਲ ਆ ਵੀਰੇ?
ਨਾਮ ਸਰ ਆਪਣਾ?
ਗੁਰਪ੍ਰੀਤ ਹੈ ਜੀ। ਆਹ ਸਾਰੇ ਟ੍ਰੇਨਿੰਗ ਲਈ ਆਏ ਹੋਏ ਇੱਥੇ ਬੰਦੇ। ਤੇ ਉੱਧਰ ਆਫਿਸ ਬਣਿਆ ਹੋਇਆ, Mohali ਦੇ ਵਿੱਚ ਬਣੀ ਹੋਈ ਹੈ ਸਾਈਟ ਇਹ, BS trade centre. ਆਹ ਇਸ ਸਾਈਡ ਬਹੁਤ ਲੋਕ ਆਏ ਹੋਏ ਆ ਜੀ, ਬਹੁਤ ਬੰਦੇ। ਤੇ ਇੱਥੇ ਰੱਖਦੇ ਆਪਣਾ ਬੈਗ ਬੂਗ, ਲੱਗਦੇ ਆ ਆਪਾਂ ਵੀ। ਤੇ ਆਪਣੇ ਤਾਂ ਬਾਈ ਇੱਦਾਂ ਛੱਤ ਪਾਉਂਦੇ ਆਪਾਂ, ਉਹਦੀਆਂ ਪੈਂਦੀਆਂ ਤੇ ਲੋਹੇ ਦੀਆਂ ਪਲੇਟਾਂ ਛੱਤ ਪਾਉਣ ਲੱਗੇ, ਤੇ ਉੱਥੇ ਬਾਹਰ ਸਾਰੀਆਂ ਇੱਦਾਂ ਦੀਆਂ ਪੈਂਦੀਆਂ, ਕਾਲਮ ਕੁਲਮ ਬਣਾਉਣੇ ਪੈਂਦੇ ਨੇ ਲੱਕੜੀ ਦੇ, ਤਾਂ ਜਾ ਕੇ ਲੈਂਟਰ ਪੈਂਦੇ ਆ ਬਾਹਰ। ਤੇ ਆਹੀ ਬਣਾਉਣੇ ਸਿੱਖਣੇ ਆਪਾਂ, ਵੈਸੇ ਤਾਂ ਕੋਈ ਵੱਡੀ ਗੱਲ ਨਹੀਂ ਹੈ ਇਹਨਾਂ ਨੂੰ ਬਣਾਉਣਾ। ਤੇ ਇੱਦਾਂ ਹੀ ਉੱਧਰ ਸਰੀਏ ਵਾਲੇ ਲੱਗੇ ਹੋਏ ਇੱਧਰ। ਇੱਦਾਂ ਜਾਲ ਬੰਨਣੇ ਹੁੰਦੇ ਆ। ਤੇ ਆਹ ਹਾਲ ਚਾਲ ਆ ਬਾਈ, ਸਾਰਾ ਦਿਨ ਇੱਦਾਂ ਹੀ ਬਣਾ ਬਣਾ ਕੇ ਦੇਖੀ ਜਾਣੇ ਆਹ ਬਾਕਸ ਜੇ। ਤੇ ਉਹ ਸਾਹਮਣੇ ਫੋਰਮੈਨ ਛੱਡੇ ਹੋਏ ਆ ਦੋ, ਜਿਹੜੇ ਨੂੰ ਕੁਛ ਨਹੀਂ ਸਮਝ ਆਉਂਦੀ ਉਹ ਇਹਨਾਂ ਤੋਂ ਪੁੱਛ ਸਕਦਾ। ਤੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਇੰਨੀ ਭੀੜ ਨਹੀਂ ਸੀ, ਕੱਲ੍ਹ ਨੂੰ ਇੰਟਰਵਿਊ ਨਾ ਤਾਂ ਕਰਕੇ ਅੱਜ ਇੰਨੇ ਜ਼ਿਆਦਾ ਮੁੰਡੇ ਆਏ ਹੋਏ ਨੇ।
ਤੇ ਦੁਪਹਿਰ ਤੱਕ ਤਾਂ ਹੋਰ ਘੱਟ ਜਾਣੇ ਆ, ਅੱਧੇ ਘਰ ਨੂੰ ਚਲੇ ਜਾਂਦੇ, ਅੱਧੇ ਘੁੰਮਣ ਲੰਘ ਜਾਂਦੇ। ਆਹ ਦੇਖੋ, ਆਰਾਮ ਨਾਲ ਬੈਠੇ ਇੱਧਰ। ਤੇ ਰੋਟੀ ਪਾਣੀ ਸਾਰਾ ਇੱਥੇ ਮਿਲਦਾ ਦੁਪਹਿਰ ਨੂੰ। ਬਈ ਚਾਹ ਦਾ ਟਾਈਮ ਹੋ ਗਿਆ ਮਿੱਤਰੋ, ਭੀੜ ਲੱਗ ਚੁੱਕੀ ਹੈ ਲਾਈਨਾਂ 'ਚ ਲੋਕ। ਆਪਾਂ ਤਾਂ ਚਾਹ ਪੀਂਦੇ ਨਹੀਂ ਹੈਗੇ। ਚਾਏ ਚਾਏ ਚਾਏ। ਤੇ ਘੰਟਾ ਹੁਣ ਇਹਨਾਂ ਨੇ ਚਾਹ ਪੀਣ ਨੂੰ ਲਾ ਦੇਣਾ। ਬਸ ਇੱਦਾਂ ਹੀ ਚੱਲਦਾ ਸਾਰਾ ਦਿਨ ਪ੍ਰੋਜੈਕਟ। ਇੱਧਰ ਗੇੜਾ ਮਰਾ ਲਿਆਉਣਾ ਤੁਹਾਨੂੰ ਇੱਕ ਵਾਰੀ। ਤੇ ਆਹ ਟ੍ਰੇਨਿੰਗ ਚੱਲ ਰਹੀ ਹੈ ਉਰੇ ਜਾਲ ਬੰਨ੍ਹਣ ਵਾਲਿਆਂ ਦੀ। ਸਰੀਏ ਸੁਰੀਏ ਮੜਾਏ ਜਾਂਦੇ ਇਹਨਾਂ ਇੱਥੇ ਇਹਦੇ 'ਚ ਪਾ ਕੇ। ਹਾਂ, ਰਿੰਗ ਰੁੰਗ ਬਣਾਉਣੇ ਸਿਖਾ ਰਹੇ ਆ। ਤੇ ਇੱਧਰ ਮਿਸਤਰੀਆਂ ਦੀ ਚੱਲ ਰਹੀ ਟ੍ਰੇਨਿੰਗ, ਇੱਟਾਂ ਉੱਟਾਂ ਰੱਖੀਆਂ ਹੋਈਆਂ। ਤੇ ਰਾਤ ਨੂੰ ਬਹੁਤ ਲੋਕ ਇੱਥੇ ਹੀ ਰਹਿੰਦੇ ਆ। ਤੇ ਗੱਦੇ ਗੁੱਦੇ ਵਿਛਾਏ ਹੋਏ ਆ ਇੱਥੇ ਸਾਰੇ ਜਿਹੜੇ ਦੂਰ ਵਾਲੇ। ਤੇ ਜਿਹੜੀ ਆਹ ਚੀਜ਼ ਬਣਾ ਕੇ ਦਿਖਾਉਣੀ ਆਪਾਂ ਨੇ ਇੰਟਰਵਿਊ 'ਚ, ਆਹ ਚੀਜ਼ ਆਹ ਪਿੱਲਰ ਬਣਾਉਣ ਲਈ ਇਸਤੇਮਾਲ ਹੁੰਦੀ ਹੈ। ਜਿੱਕਣਾ ਪਿੱਲਰ ਖੜਾ, ਇਹਦੇ ਵਿੱਚ ਸਰੀਆ ਸੁਰੀਆ ਪਾਉਂਗੇ, ਬਜਰੀ ਪਾਉਂਗੇ, ਫਿਰ ਆਪਾਂ ਨੇ ਆਹ ਬਣਾ ਕੇ ਦੇਣੇ ਆ ਇਹਨਾਂ ਨੂੰ ਉੱਥੇ। ਆਹ ਸਾਹਮਣੇ ਕੰਧਾਂ ਬਣਵਾ ਕੇ ਦੇਖੀਆਂ ਜਾ ਰਹੀਆਂ। ਇੱਦਾਂ ਟ੍ਰੇਨਿੰਗ ਚੱਲਦੀ ਆ ਸਾਰੀ ਰਾਜ ਮਿਸਤਰੀਆਂ ਦੀ। ਚੱਲਦੀ ਟ੍ਰੇਨਿੰਗ ਬਾਈ ਮਿਸਤਰੀਆਂ ਦੀ। ਆ ਬਾਈ ਪਾਸੋਂ ਕਾਰਪੈਂਟਰ 'ਚ ਲੱਗਿਆ ਹੋਇਆ ਤਾਂ ਅੱਜ ਮਿਸਤਰੀਆਂ ਨਾਲ ਲੱਗਿਆ ਹੋਇਆ ਟ੍ਰੇਨਿੰਗ ਲਾਉਣ। ਅਰੇ ਬਾਈ ਥੋੜੀ ਲੱਗਿਆ ਹੋਇਆ ਰਗੜਨ। ਬਾਈ ਅੱਗ ਕੱਢ ਰਹੇ ਹੈਂ, ਆਗ ਨਿਕਾਲ ਰਹੇ ਹੋ, ਆਗ ਨਿਕਾਲ ਰਹੇ ਹੋ, ਸਾਫ਼ ਕਰ ਰਹੇ ਹੈਂ। ਉਧਰ ਫੋਰਮੈਨ ਤੰਗ ਹੋਏ ਵੇ, ਇੰਨੇ ਲੋਕ ਆ ਗਏ, ਮੁੰਡੇ ਬਹੁਤ ਆਏ ਵੇ। ਆਹੀ ਮੇਖਾਂ ਆਹੀ ਬਾਰ-ਬਾਰ ਲਾਉਣੀਆਂ ਪੈਂਦੀਆਂ ਤੇ ਆਹੀ ਸਿੱਧੀਆਂ ਕਰਕੇ ਫੇਰ ਰੱਖਣੀਆਂ ਪੈਂਦੀਆਂ, ਫੇਰ ਵਰਤੋਂ 'ਚ ਆਹੀ ਕਰ ਲਿਆਉਂਦੇ। ਇਹਨਾਂ ਨੂੰ ਸਿੱਧੀਆਂ ਕਰ ਰਹੇ ਆ ਹੁਣ, ਸਿੱਧੀਆਂ ਕਰਕੇ ਫੇਰ ਬਾਕਸ ਬਣਦਾ, ਫੇਰ ਪੱਟਦੇ ਆ, ਫੇਰ ਸਿੱਧੀਆਂ ਕਰਦੇ, ਇੱਦਾਂ ਹੀ ਚੱਲਦਾ ਰਹਿੰਦਾ ਸਾਰਾ ਦਿਨ। ਤੇ ਨਵੀਆਂ ਨਵੀਆਂ ਨਹੀਂ ਦਿੰਦੇ ਮੇਖਾਂ, ਤੇ ਥੋੜੀਆਂ ਬਹੁਤ ਜ਼ਿਆਦਾ, ਫਿੱਤੇ ਫੁੱਤੇ ਹੈ ਉਹ ਨਹੀਂ। ਤੇ ਇੱਦਾਂ ਬੈਠੇ ਆ ਸਾਰੇ, ਟਾਈਮ ਪਾਸ ਕਰ ਰਹੇ ਆ। ਆ ਬਾਈ ਇੱਧਰ ਯੂਪੀ ਤੋਂ ਆਏ ਹੋਏ ਆ, ਕਿੰਨੀ ਕਿੰਨੀ ਦੂਰ ਤੋਂ। ਲਓ ਬਾਈ, ਫਿੱਤਾ ਦੇਖਣਾ ਦਿਖਾ ਦਈਏ ਬੰਦਿਆਂ ਨੂੰ। ਚੱਲ ਮੈਂ ਦੱਸਦਾ ਤੈਨੂੰ ਬਾਈ, ਹੁਣ ਕੱਢੀ 60 ਸੈਂਟੀ 5 ਮਿਲੀ, 60 ਸੈਂਟੀਮੀਟਰ 5 ਮਿਲੀਮੀਟਰ,
7 ਸੈਂਟੀਮੀਟਰ।
5 ਮਿਲੀਮੀਟਰ।
ਵਲੌਗ ਬਣਾ ਰਿਹਾ।
ਹਾਂ ਹਾਂ, 60 ਸੈਂਟੀਮੀਟਰ।
ਇਹ
ਹਾਂ, ਵੱਡੀ ਲਾਈਨ।
ਵੱਡੀ ਲੈ ਇਹ 60 ਸੈਂਟੀਮੀਟਰ ਮਿਲੀਅਨ।
5 ਮਿਲੀਮੀਟਰ। ਠੀਕ ਆ।
ਹਾਂ, ਹੁਣ ਦੱਸ ਦਿਮਾਗ ਚ ਪਾ ਦੇ।
ਸਾਨੂੰ ਵੀ ਦੱਸ ਯਾਰ, ਹੁਣ ਮੈਨੂੰ ਪੁੱਛ।
71 ਸੈਂਟੀਮੀਟਰ 9 ਮਿਲੀਮੀਟਰ।
ਹੋਰ ਮੈਂ ਕੀ ਲੱਗਦਾ ਕਹਿੰਦੇ ਇਹ ਬਤਾਈਏ ਜੀ ਵਲੋਗ ਬਣਾਉਣਾ ਕਹਿੰਦੇ ਸਰ।
9 ਮਿਲੀਮੀਟਰ।
ਹੈਲੋ ਹੈਲੋ, हाँ
ਹਾਂ, 71 ਦੇ ਇੱਕ ਮੂਹਰੇ, 71 ਨਹੀਂ ਦੱਸਣਾ ਉਹਨੂੰ, 71 ਦੇ ਇੱਕ ਮੂਹਰੇ 9 ਮਿਲੀਮੀਟਰ ਹੋ ਗਿਆ ਫਿਰ।
हाँ जी, हाँ जी भाई।
ਬਸ ਆਹੀ ਪ੍ਰੋਜੈਕਟ ਆ।
भाई आज शाम तक हो जाएगी क्योंकि मैं इंटरव्यू दे रहा हूँ यार, अभी बाहर निकलने नहीं देते,
ਆ ਬਾਕੀ ਮੀਟਰ ਹੋ ਗਏ, 1 ਮੀਟਰ ਉਰੇ ਤੱਕ ਹੋ ਗਿਆ। ਮੀਟਰ ਤਾਂ ਲਿਖੇ ਹੋਏ ਆ ਉਹਨਾਂ ਨੇ, ਆਹ ਮੀਟਰ ਲਿਖੇ ਹੋਏ ਆ, 1 ਮੀਟਰ ਵਾ ਕੱਢ ਕੇ ਰਖਾਤਾ ਜਿਹਦੇ। ਬਸ ਦੇ ਆਓ ਟ੍ਰੇਨਿੰਗ, ਹੁਣ ਪਾਸ ਆ ਤੁਸੀਂ।
मजाक नहीं कर रहे भाई यार। मैं इसको बोला तो है घर चला जा।
ਹਾਂ ਹਾਂ, ਪਾਸ ਆ ਬਾਈ, ਪਾਸ। ਮੈਂ ਤਾਂ ਫੀਤੇ ਬਾਰੇ ਪੁੱਛਿਆ ਤਾ, ਫੀਤੇ ਬਾਰੇ ਪੁੱਛਿਆ ਤਾ, ਉਹੀ ਮੀਟਰ ਮੂਟਰ ਮਿਲੀਮੀਟਰ।
ਹਾਂ, ਕੀ ਪੁੱਛਿਆ ਸੀ?
ਤੇ ਬਾਈ ਇੱਧਰ ਫੀਤਾ ਦੱਸਿਆ ਦੇਖਣਾ, ਉੱਧਰ ਚੱਲ ਰਹੀ ਹੈ ਇੱਧਰ ਟ੍ਰੇਨਿੰਗ, ਫੀਤਾ ਪੁੱਛ ਰਹੇ ਆ। ਤੇ ਇੱਦਾਂ ਚੱਲਦੀ ਆ ਬਾਈ ਟ੍ਰੇਨਿੰਗ। ਫੋਰਮੈਨ ਬੈਠੇ ਆ ਦੋ। ਤੇ ਯੂਪੀ ਵਾਲੇ ਬਾਈ ਸਭ ਤੋਂ ਜ਼ਿਆਦਾ ਆਏ ਵੇ ਆ, ਯੂਪੀ, ਬਿਹਾਰ, ਹਰਿਆਣਾ। ਤੇ ਆਪਣੇ ਇੱਧਰ shuttering carpenter 'ਚ ਚਾਹੀਦੇ ਆ ਸਿਰਫ 45 ਬੰਦੇ। ਬੰਦੇ ਆਏ ਵੇ ਆ ਲਗਭਗ 300-400 ਸ਼ਟਰਿੰਗ 'ਚ। ਤੇ ਆਹ ਕੰਮ 'ਚ ਜ਼ਿਆਦਾ ਚਾਹੀਦੇ ਇਹਨਾਂ ਨੂੰ ਬੰਦੇ, ਜਾਲ ਜੂਲ ਬੰਨਣ 'ਚ, ਸਰੀਆ ਚੱਕਣਾ। ਬਾਕੀ ਕੱਲ੍ਹ ਨੂੰ ਪਤਾ ਲੱਗਦਾ ਕਿੰਨੇ ਬੰਦੇ ਰੱਖ ਹੁੰਦੇ ਆ, ਕੱਲ੍ਹ ਦੀ ਇੰਟਰਵਿਊ ਆ। ਤੇ ਜਿਹਨੂੰ ਤਾਂ ਬਣਾਉਣਾ ਆਉਂਦਾ ਉਹ ਤਾਂ ਇੱਧਰ ਉੱਧਰ ਲੱਗੇ ਹੋਏ ਆ ਘੁੰਮਣ, ਤੇ ਆਪਾਂ ਵੀ ਥੋੜ੍ਹੀ ਚੱਕੀ ਘੁੰਮ ਰਹੇ ਹਾਂ ਬਸ। ਤੇ ਉਹ ਬਣਾਇਆ ਹੋਇਆ ਆਪਾਂ ਨੇ ਇੱਧਰ ਜੁਗਾੜ, ਤੇ ਜਿਹਨੂੰ ਨਹੀਂ ਆਉਂਦਾ ਉਹ ਬਣਾ ਕੇ ਦੇਖ ਰਹੇ ਨੇ। ਤੇ ਬਾਕੀ ਬਾਈ ਆ ਕੇ ਪੈ ਗਏ ਆਪਾਂ ਗੱਦਿਆਂ ਪਰ, ਸਾਰੇ ਜਣੇ ਇੱਥੇ ਹੀ ਪਏ ਨੇ। ਤੇ ਇੱਥੇ ਹੀ ਜਿਹੜੇ ਰਾਤ ਨੂੰ ਦੂਰ ਨਹੀਂ ਜਾ ਸਕਦੇ ਨਾ, ਘਰ ਦੂਰ ਆ, ਉਹ ਇੱਥੇ ਹੀ ਸੌਂਦੇ ਆ ਰਾਤ ਨੂੰ। ਕਈਆਂ ਨੂੰ ਹਫ਼ਤਾ ਹੋ ਗਿਆ, ਕਈਆਂ ਨੂੰ 2 ਦਿਨ ਹੋ ਗਏ, ਕਈ 15-15 ਦਿਨਾਂ ਤੋਂ ਆ ਕੇ ਬੈਠੇ ਨੇ ਇੱਥੇ। ਤੇ ਇੱਥੇ ਹੀ ਖਾਣਾ ਪੀਣਾ ਸਾਰਾ ਕੁਛ, ਰਹਿਣਾ ਸਹਿਣਾ ਇਹਨਾਂ ਦਾ ਇੱਥੇ ਹੀ ਹੁੰਦਾ। ਤੇ ਰਾਤ ਨੂੰ ਖਾ ਪੀ ਕੇ ਇੱਥੇ ਸੌਂ ਜਾਂਦੇ ਆ, ਤੇ ਸਵੇਰ ਨੂੰ ਫਿਰ ਕੰਮ 'ਤੇ ਲੱਗ ਜਾਂਦੇ ਆ। ਤੇ ਸਾਰਾ ਦਿਨ ਫਿਰ ਟ੍ਰੇਨਿੰਗ ਕਰੀ ਜਾਂਦੇ ਆ, ਬਣਾਉਣਾ ਸਿੱਖੀ ਜਾਂਦੇ ਕੁਛ ਕੁਛ। ਤੇ ਕਾਫੀ ਤਰ੍ਹਾਂ ਦੇ ਆਏ ਹੋਏ ਆ ਲੋਕ ਇੱਥੇ, ਕੋਈ ਮਿਸਤਰੀ ਆਇਆ ਹੋਇਆ ਨਾ, ਜਾਲ ਬੰਨਣੇ ਵਾਲੇ ਆਏ ਹੋਏ ਆ ਸਰੀਏ ਦੇ ਲੈਂਟਰ 'ਤੇ ਹੈ ਨਾ, ਤੇ ਪਲੰਬਰ ਵੀ ਆਏ ਹੋਏ। ਬਾਕੀ ਰੋਟੀ ਦਾ ਟਾਈਮ ਹੋਣੇ ਵਾਲਾ ਹੁਣ, ਰੋਟੀ ਖਾਂਦੇ ਆ ਜਾ ਕੇ। ਬਾਕੀ ਸਾਰੇ ਆਰਾਮ ਕਰ ਰਹੇ ਨੇ ਇੱਧਰ।
ਤੇ ਰੋਟੀ ਖਾ ਕੇ ਉਹਦੇ ਬਾਅਦ ਫੇਰ ਕਰਾਂਗੇ, ਇੱਕ ਵਾਰੀ ਬਣਾ ਕੇ ਦੇਖਾਂਗੇ ਕੁਛ ਨਾ ਕੁਛ। ਤੇ ਉਹਦੇ ਬਾਅਦ 6 ਵਜੇ ਛੁੱਟੀ ਕਰਦੇ, ਆਪਣੇ ਆਪ ਨਹੀਂ ਜਾ ਸਕਦੇ ਇੱਥੇ। ਤੇ ਮਿਲਦੇ ਆ ਬਾਕੀ ਤੁਹਾਨੂੰ। ਤੇ ਲਓ ਬਈ, ਲੰਗਰ ਹੋ ਗਿਆ ਸ਼ੁਰੂ, ਦੇਖਦੇ ਹਾਂ ਕਿਆ ਬਣਿਆ ਅੱਜ। ਆਪਾਂ ਤਾਂ ਆਪਣੀ ਰੋਟੀ ਲੈ ਕੇ ਆਏ ਵੇ ਪਰ ਅੱਜ ਬਣਿਆ ਚੌਲ ਛੋਲੇ। ਕਿਆ ਬਣਿਆ ਬਾਈ? ਚੌਲ ਛੋਲੇ, ਚਿੱਟੇ ਛੋਲੇ ਨਾਲ ਚੌਲ। ਆਪਾਂ ਵੀ ਲਿਆਉਂਦੇ ਆਪਣਾ ਬੈਗ ਚੱਕ ਕੇ ਤੇ ਖਾਂਦੇ ਹਾਂ ਰੋਟੀ ਪਾਣੀ। ਤੇ ਲਓ ਬਈ, ਹੋ ਗਿਆ ਰੋਟੀ ਪਾਣੀ ਤੇ ਬਾਕੀ ਸਾਰੇ ਖਾ ਰਹੇ ਨੇ ਚੌਲ ਤੇ ਛੋਲੇ। ਤੇ ਆਪਾਂ ਘਰ ਤੇ ਲਿਆਏ ਤੇ ਰੋਟੀ ਪਾਣੀ, ਤੇ ਬਸ ਦੀ ਰੋਟੀ ਪਾ ਦਈਏ ਕੁੱਤਿਆਂ ਨੂੰ। ਆਹ ਬੈਠਾ ਇੱਕ ਸਾਹਮਣੇ। ਲੈ। ਤੇ ਬਾਕੀ ਹੁਣ ਘੰਟਾ ਕੁ ਆਰਾਮ ਕਰਾਂਗੇ ਤੇ ਬਾਹਰ ਲੱਗਾਂਗੇ ਆ ਕੇ। ਤੇ ਆ ਸਾਰਾ ਹਾਲ ਉਹ ਹੋ ਗਿਆ ਖਾਲੀ, ਤੇ ਆਰਾਮ ਕਰਨ ਚੱਲਦੇ ਹਾਂ ਘੰਟਾ। ਲਓ ਬਾਈ, ਫੇਰ ਬਿਠਾ ਲਿਆ ਇੱਕ ਵਾਰੀ ਸਾਰੇ ਇਕੱਠੇ ਕਰਕੇ ਲਾਈਨਾਂ 'ਚ, ਤੇ ਉੱਥੇ ਪਾਸਪੋਰਟ ਦੇ ਰਹੇ ਆ ਤੇ ਨਾਲ ਫਾਰਮ ਦੇ ਰਹੇ ਆ। ਸ਼ਾਇਦ ਕੱਲ੍ਹ ਦੀ ਸਿਲੈਕਸ਼ਨ ਵਾਲੇ ਲਈ ਉਹ ਦੇ ਰਹੇ ਆ। ਆਪਣੀ ਵਾਰੀ ਦੇਖਦੇ ਆ ਕਦੋਂ ਆਉਂਦੀ ਹੈ। ਤੇ ਲਓ ਬਾਈ, ਬਾਹਰ ਆ ਗਏ ਆ ਸਾਈਟ ਤੋਂ ਤੇ ਟੋਕਨ ਮਿਲ ਗਏ ਆ। ਜਿਹੜੇ ਹਿਸਾਬ ਨਾਲ ਉਹਨਾਂ ਨੇ ਕੱਲ੍ਹ ਨੂੰ ਇੰਟਰਵਿਊ ਲਈ ਬੁਲਾਉਣਾ ਆਪਾਂ ਨੂੰ, ਨੰਬਰ ਦੇ ਤੇ ਆਪਣਾ 64 ਨੰਬਰ, ਤੇ ਜਦੋਂ ਕੱਲ੍ਹ ਨੂੰ ਆਵਾਜ਼ ਆਊਗੀ ਉਦੋਂ ਜਾਵਾਂਗੇ। ਤੇ ਹੁਣ ਕੱਲ੍ਹ ਨੂੰ ਇੰਟਰਵਿਊ ਲਈ ਜਾਵਾਂਗੇ ਬਸ। ਹੁਣ ਜਾ ਰਹੇ ਹਾਂ ਆਪਾਂ ਵਾਪਸ ਘਰ ਨੂੰ। ਤੇ ਕੱਲ੍ਹ ਨੂੰ ਬੰਦਾ ਆ ਰਿਹਾ ਇੱਥੇ, 4 ਤੋਂ 5 ਹਜ਼ਾਰ ਬੰਦੇ ਆਉਣਗੇ ਇੰਟਰਵਿਊ ਲੈਣ। ਤੇ ਬਾਕੀ ਦੇਖਦੇ ਇੰਟਰਵਿਊ 'ਚ ਕਿਆ ਬਣਦਾ। ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ, ਕੱਲ੍ਹ ਦੀ ਵੀਡੀਓ ਅੱਗੇ ਬਣਾਵਾਂਗੇ ਆ ਕੇ ਆਪਾਂ। ਤੇ ਮਿਲਦੇ ਆ ਤੁਹਾਨੂੰ ਫਿਰ ਕੱਲ੍ਹ ਨੂੰ ਇੰਟਰਵਿਊ 'ਚ।